ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਲੋਟੂ ਸਰਕਾਰ, ਲੋਟੂ ਸਰਕਾਰ, ਭਗਵੰਤ ਮਾਨ, ਭਗਵੰਤ ਮਾਨ।
ਮੈਂ ਤੁਹਾਨੂੰ ਵੀ ਬੇਨਤੀ ਕਰਨੀ ਚਾਹੁੰਦਾ, ਸੀਐਮ ਸਾਹਿਬ ਕੇ ਚੰਗੇ ਕੰਮਾਂ ਨੂੰ ਲਾਓ, ਆ ਲੁੱਟਾਂ ਖੋਹਾਂ ਦੇ ਕੰਮਾਂ ਨੂੰ ਲਾਓ, ਚੋਰਾਂ ਨੂੰ ਫੜਨ ਨੂੰ ਲਾਓ, ਕਾਂਗਰਸੀਆਂ ਨੂੰ ਫੜਨ ਨੂੰ ਨਾ ਲਾਓ। ਤੁਸੀਂ ਇਹ ਪੋਪਲਰ ਦਾ ਬੂਟਾ ਆ, ਪੰਜ ਸਾਲ 'ਚ ਪੈਦਾ ਹੋਇਆ, ਪੰਜ ਵੱਢ ਕੇ ਇਹਨੂੰ ਲਾਂਭੇ ਮਾਰਨਾ ਹੀ ਰਹਿ ਗਿਆ ਢਾਈ ਸਾਲ। ਇਹਦਾ ਉਹ ਹਾਲ ਕਰਾਂਗੇ, ਧੌਣੋਂ ਫੜ ਫੜ ਕੇ ਦੋ ਤਿੰਨ ਮਹੀਨੇ ਛੁੱਟੀ ਲਾਵਾਂਗੇ ਅਰੋੜਾ ਸਾਹਿਬ ਤੋਂ, ਕਿਉਂਕਿ ਅਰੋੜਾ ਸਾਹਿਬ ਨੇ ਮੰਤਰੀ ਵੀ ਬਣ ਜਾਣਾ, ਸਰਕਾਰ ਵੀ ਕਾਂਗਰਸ ਦੀ ਬਣ ਜਾਣੀ। ਮੈਂ ਤੁਹਾਡੇ ਨਾਲ ਵਾਅਦਾ ਕਰਦਾ, ਇਹਨੂੰ ਸਾਰੇ ਟੱਬਰ ਨੂੰ ਧੌਣੋਂ ਫੜ ਫੜ ਕੇ ਇਹਦੇ ਕੋਲ ਬਦਲੇ ਲਵਾਂਗੇ, ਚਿੰਤਾ ਨਾ ਕਰੋ। ਕਦੀ ਕਿਸੇ ਦਾ ਘੱਟ ਬਣ ਜਾਂਦਾ। ਕਿੱਡੇ ਹਾਲਾਤ ਮਾੜੇ ਆ। ਪਿਛਲੀ ਵਾਰੀ ਮੈਂ ਗਊਸ਼ਾਲਾ ਦਾ ਸਰਬਸੰਮਤੀ ਨਾਲ ਮੈਂਬਰ ਬਣਿਆ, ਪ੍ਰਧਾਨ ਬਣਿਆ। ਉੱਥੇ ਪੁਲਿਸ ਦੇ ਵੀਹ ਬੰਦੇ ਭੇਜੇ ਕਿ ਬੰਟੀ ਨੇ ਪ੍ਰਧਾਨਾਂ ਨੂੰ ਅੰਦਰ ਵਾੜ ਕੇ ਕੁੱਟ ਕੇ ਪ੍ਰਧਾਨ ਬਣ ਗਿਆ। ਇੰਨੀ ਇਹਨਾਂ ਦੀ ਮਾੜੀ ਹਾਲਾਤ ਆ। ਮੈਂ ਮੰਤਰੀ ਜੀ ਦਾ ਨਾਂ ਲੈ ਕੇ ਕਹਿੰਦਾ, ਜਿੰਪਾ ਜੀ ਤਕੜੇ ਹੋ ਜਾਓ, ਓਨੀ ਕੁ ਦੁਸ਼ਮਣੀ ਰੱਖਿਓ ਜਿੰਨੀ ਕੁ ਤੁਹਾਡੀਆਂ ਲੱਤਾਂ ਝੱਲ ਲੈਣ। ਸਾਡੇ ਤੇ ਕੋਈ ਨਹੀਂ, ਜਿੱਦਾਂ ਦੇ ਜੰਮੇ ਪਰਚੇ ਚੱਲਦੇ ਹੀ ਆ, ਦੋ ਹੋਰ ਕਰਾ ਦੂੰਗੇ, ਕੋਈ ਪ੍ਰੋਬਲਮ ਨਹੀਂ। ਕਿਸੇ ਨੇ ਛੱਬੀ 'ਚ ਰਿਟਾਇਰ ਹੋ ਜਾਣਾ, ਕਿਸੇ ਨੇ ਸਤਾਈ 'ਚ ਹੋ ਜਾਣਾ, ਜਾਣ ਨਹੀਂ ਦੇਣਾ ਮੈਂ ਕਿਤੇ, ਤੁਸੀਂ ਚਿੰਤਾ ਨਾ ਕਰੋ। ਮੈਂ ਰਹਿਣਾ ਵੀ ਕਾਂਗਰਸੀ ਆ, ਤੁਹਾਨੂੰ ਛੱਡਣਾ ਵੀ ਨਹੀਂ, ਤੁਸੀਂ ਜਾਣ ਵੀ ਦੇਣਾ ਕਿਤੇ ਮੈਂ। ਤੁਸੀਂ ਤਾਂ ਟੱਪ ਟੁੱਪ ਕੇ ਇੱਧਰ ਚੱਲ ਗਏ, ਮੰਤਰੀ ਬਣ ਗਏ, ਚਿੰਤਾ ਨਾ ਕਰੋ। ਨਾ ਵੀ ਕੁਝ ਬਣਾਂਗੇ, ਲੇਕਿਨ ਕਾਂਗਰਸ ਨੂੰ ਖੜੇ ਕਰਨ ਲਈ ਜਿਹੜੇ ਮੈਂ ਅਰੋੜਾ ਜੀ ਨੂੰ ਬੇਨਤੀ ਕਰਦਾ ਕਿ ਪਾਲਿਸੀ ਬਣਾਇਓ, ਸਰਕਾਰਾਂ ਫੜਦੀਆਂ ਪੈਸੇ ਲੈਣ ਵਾਲੇ। ਮੈਂ ਬੇਨਤੀ ਕਰੂੰਗਾ ਇੱਥੇ ਵਿਧਾਨ ਸਭਾ 'ਚ ਪਾਸ ਕਰਿਓ, ਪੈਸੇ ਦੇਣ ਵਾਲੇ ਨੂੰ ਫੜਿਓ। ਦੋ ਦੋ ਥੱਪੜ ਪੈਣੇ ਸਭ ਨੇ ਦੱਸ ਦੇਣਾ ਸੀ, ਇੰਨੇ ਇੰਨੇ ਪੈਸੇ ਦੇ ਪਹਾੜ ਨੂੰ ਦਿੱਤੇ, ਇੰਨੇ ਦੀ ਵਹੁਟੀ ਨੂੰ ਦਿੱਤੇ, ਇੰਨੇ ਦੇ ਭਤੀਜੇ ਨੂੰ ਦਿੱਤੇ। ਲੋੜ ਹੀ ਨਹੀਂ ਪੈਣੀ ਗਵਾਹਾਂ ਦੀ। ਉਹੀ ਬੰਦੇ ਕੋਲ ਪਰਚੇ ਦਰਜ ਕਰਾ ਕੇ ਇਹਨਾਂ ਨੂੰ ਧੱਕ ਦੇਣਾ ਆਪਾਂ, ਤੁਸੀਂ ਚਿੰਤਾ ਨਾ ਕਰੋ, ਇਹਨੂੰ ਕਿ ਧੱਕਾ ਕਰ ਲਓ ਜਿੰਨਾ ਕਰਦੇ। ਕਾਂਗਰਸੀ ਤਕੜੇ ਹੋ ਜਾਓ। ਹੁਣ ਤਾਂ ਅਰੋੜਾ ਸਾਹਿਬ ਆ ਗਏ, ਪਹਿਲਾਂ ਤਾਂ ਚਲੋ ਕਾਂਗਰਸੀ ਵੀ ਕਹੀ ਸੀਗੇ ਤੇ ਕਾਂਗਰਸੀ ਨੂੰ ਮਾਰਦੇ ਸੀਗੇ, ਹੁਣ ਤਾਂ ਅਰੋੜਾ ਸਾਹਿਬ ਆ ਗਏ, ਚੱਕ ਦਾਂਗੇ ਫੱਟੇ ਇਹਨਾਂ ਦੀ, ਚਿੰਤਾ ਨਾ ਕਰੋ। ਧਰਨਾ ਤੁਸੀਂ ਦੋ ਹਜ਼ਾਰ ਬੰਦਾ ਕਹਿੰਦੇ ਦਸ ਹਜ਼ਾਰ ਇਕੱਠਾ ਕਰ ਦਾਂਗੇ। ਮੈਂ ਕਾਂਗਰਸ ਦੇ ਵਿਰੋਧ ਦੇ ਬਾਵਜੂਦ ਵੀ ਵੀਹ ਹਜ਼ਾਰ ਬੰਦੇ ਦਾ ਧਰਨਾ ਲਾ ਕੇ ਕੋਈ ਧਰਨਾ ਲਾਤੀ ਸਾਰਿਆਂ ਦੀ। ਜਦੋਂ ਤੁਸੀਂ ਸਾਡੇ ਨਾਲ ਹੋਗੇ, ਮੈਂ ਤਾਂ ਪੰਜਾਬ ਨੂੰ ਲਾ ਕੇ ਰੱਖੂੰਗਾ, ਤੁਸੀਂ ਚਿੰਤਾ ਨਾ ਕਰੋ।
ਭਾਈ, ਕਿੱਦਾਂ ਦੇਖਦੇ ਕਿ ਯੂਥ ਪਿੱਛੇ ਕਾਫੀ ਘਟ ਗਿਆ ਸੀ ਕਾਂਗਰਸ 'ਚ, ਹੁਣ ਉਹਨੂੰ ਅੱਗੇ ਲਿਆਉਣ ਕੀ ਕੋਸ਼ਿਸ਼ ਕੀਤੀ ਜਾ ਰਹੀ?
ਦੇਖੋ, ਕਾਂਗਰਸ ਪਾਰਟੀ ਦੇ ਵਿੱਚ ਕੁਝ ਕਮੀਆਂ ਸੀਗੀਆਂ, ਜਿਹਦੇ ਕਰਕੇ ਯੂਥ ਨੂੰ ਇਹ ਆਸ ਸੀਗੀ ਕਿ ਸਾਨੂੰ ਨੌਕਰੀਆਂ ਮਿਲੂਗੀਆਂ, ਉਹ ਆਮ ਆਦਮੀ ਪਾਰਟੀ ਨਾਲ ਚਲੇ ਗਏ ਸੀ। ਹੁਣ ਯੂਥ ਹੀ ਆਮ ਆਦਮੀ ਪਾਰਟੀ ਦੇ ਖਿਲਾਫ ਹੈ। ਤੁਸੀਂ ਚਿੰਤਾ ਨਾ ਕਰੋ, ਜਦੋਂ ਹੁਣ ਕੋਈ ਵੀ ਇਲੈਕਸ਼ਨ ਹੋਊਗਾ, ਚਾਹੇ ਸਰਪੰਚੀ ਦਾ ਹੋਊਗਾ, ਚਾਹੇ ਬਲਾਕ ਸੰਮਤੀ ਦਾ ਹੋਊਗਾ, ਚਾਹੇ ਕੌਂਸਲਰਾਂ ਦਾ ਹੋਊਗਾ, ਯੂਥ ਹੀ ਇਹਨਾਂ ਨੂੰ ਮੂੰਹ ਤੋੜ ਜਵਾਬ ਦੇਊਗੀ।
ਪਰ ਪਹਿਲਾਂ ਦੇਖਿਆ ਜਾਵੇ, ਜਦੋਂ ਅਰੋੜਾ ਸਾਹਿਬ ਕਾਂਗਰਸ ਛੱਡ ਕੇ ਚਲ ਗਏ ਸੀ, ਕਾਂਗਰਸ ਵਿੱਚ ਕਾਫੀ ਘਾਟ ਮਹਿਸੂਸ ਕੀਤੀ ਜਾ ਰਹੀ ਹੈ। ਵਾਪਸ ਆਉਣ ਨਾਲ ਕਿੰਨੀ ਖੁਸ਼ੀ ਲੈ
ਬਹੁਤ ਖੁਸ਼ੀ ਹੈ ਜੀ। ਕਾਂਗਰਸ ਅਰੋੜਾ ਸਾਹਿਬ ਦੇ ਆਉਣ ਨਾਲ ਦੇਖੋ ਰੌਣਕਾਂ ਲੱਗ ਗਈਆਂ ਦੁਬਾਰਾ। Thank you.
ਵੱਲੋਂ ਪੂਰੇ ਬਲਾਕਾਂ ਦੇ ਸਾਡੇ ਬਲਾਕ ਪ੍ਰਧਾਨਾਂ ਦੇ ਹਰ ਬਲਾਕ ਦੇ ਵਿੱਚ ਧਰਨੇ ਲਗਾਏ ਜਾ ਰਹੇ ਆ ਕਿ ਜੋ ਪੰਜਾਬ ਦੇ ਅੰਦਰ ਕਤਲੇਆਮ, ਠੱਗੀ ਠੋਰੀ, ਲੁੱਟ ਖੋਹ ਹੋ ਰਹੀ ਹੈ, ਉਹਦੇ ਵਿਰੋਧ ਦੇ ਵਿੱਚ ਹਰ ਬਲਾਕ ਤੇ ਧਰਨਾ ਲਾਇਆ ਜਾ ਰਿਹਾ। ਉਹਦੇ ਵਿੱਚ ਤੁਸੀਂ ਦੇਖ ਰਹੇ ਆ ਲੋਕ ਕਿੰਨੇ ਦੁਖੀ ਨੇ ਔਰ ਲੋਕ ਆਪਣਾ ਕੰਮਕਾਜ ਛੱਡ ਕੇ ਵਰਕਿੰਗ ਡੇ ਦੇ ਵਿੱਚ ਵੀ ਅੱਜ ਧਰਨਾ ਲਾਉਣ ਪਹੁੰਚੇ ਨੇ। ਉਹਨਾਂ ਦਾ ਮਕਸਦ ਹੀ ਸਿਰਫ ਇੰਨਾ ਆ ਕਿ ਅਸੀਂ ਲੋਕਾਂ ਦੀ ਆਵਾਜ਼ ਨੂੰ ਬੁਲੰਦ ਕਰ ਸਕੀਏ। ਇਹਨਾਂ ਦੇ ਢਾਈ ਸਾਲ ਬੀਤ ਗਏ, ਸਵਾ ਜੇ ਅਸੀਂ ਕਹੀਏ ਵੀ ਲਾਰਿਆਂ ਤੋਂ ਵਾਅਦਿਆਂ ਤੋਂ ਇਹਨਾਂ ਨੇ ਕੁਛ ਨਹੀਂ ਕੀਤਾ। ਅੱਜ ਗੱਲਾਂ ਹੁੰਦੀਆਂ ਸਰਕਾਰੀ ਕਰਮਚਾਰੀਆਂ ਦੀਆਂ, ਯੂਥ ਦੀਆਂ, ਕੋਈ ਵੀ ਵਰਗ ਲਾ ਲਓ, ਅੱਜ ਸਾਰੇ ਵਰਗ ਸੜਕਾਂ 'ਤੇ ਨੇ।
ਕੋਈ ਵੀ ਵਰਗ ਜਿਹੜਾ ਇਹਨਾਂ ਤੋਂ ਸੰਤੁਸ਼ਟ ਨਹੀਂ ਹੈ। ਅਗਰ ਸੰਤੁਸ਼ਟ ਹੋਵੇ ਸਰਕਾਰ ਤਾਂ ਫਿਰ ਇਹ ਲੋਕ ਸੜਕਾਂ ਤੇ ਕਿਉਂ ਆਉਣ?
ਸਰ, ਲਾਅ ਐਂਡ ਆਰਡਰ ਦੀ ਗੱਲ ਕਰੀਏ, ਲਗਾਤਾਰ ਲੁੱਟਾਂ ਖੋਹਾਂ ਦੀ ਵਾਰਦਾਤਾਂ ਅੱਗੇ ਨਾਲੋਂ ਵੀ ਵੱਧਦੀਆਂ ਜਾ ਰਹੀਆਂ, ਕਿੱਦਾਂ ਦੇਖਦੇ ਹੋ ਤੁਸੀਂ ਇਹਨੂੰ?
ਦੇਖੋ ਜੀ, ਉਹ ਤਾਂ ਸਾਰਾ ਕੁਝ ਨਜ਼ਰ ਹੀ ਆ ਰਿਹਾ। ਹਰ ਬੰਦਾ ਪੰਜਾਬ ਦੀ ਅਮਨ ਔਰ ਸ਼ਾਂਤੀ ਚਾਹੁੰਦਾ। ਅੱਜ ਉਹਦੇ ਲਈ ਤਾਂ ਧਰਨਾ ਦਿੱਤਾ ਜਾ ਰਿਹਾ ਕਿ ਸ਼ਾਂਤ ਕੁਛ ਹੈ ਹੀ ਨਹੀਂ ਹੈ, ਪਤਾ ਹੀ ਨਹੀਂ ਹੈ। ਲੁੱਟ ਖੋਹ, ਜਿੱਥੇ ਕੋਈ ਜਾਂਦਾ ਉੱਥੇ ਗੱਡੀ ਖੜੀ ਕਰਦਾ, ਕੋਈ ਸਕੂਟਰ ਦੇ, ਇੰਨੀ ਇੰਨਾ ਜ਼ਿਆਦਾ ਕਦੀ ਦੇਖਿਆ ਨਹੀਂ ਸੀ।
ਬਾਨਵੇਂ ਸੀਟਾਂ ਲੈ ਕੇ ਆਮ ਆਦਮੀ ਪਾਰਟੀ ਸੱਤਾ 'ਚ ਆਈ ਸੀ ਕਿ ਲੋਕਾਂ ਲਈ ਅਸੀਂ ਇਹ ਖਰੇ ਉਤਰਾਂਗੇ, ਪਰ ਦੇਖਿਆ ਜਾਵੇਗਾ ਉਹ ਲੋਕਾਂ ਦੇ ਕੋਈ ਹਿੱਤ ਦੀ ਕੋਈ ਗੱਲ ਹੀ ਨਹੀਂ ਕਰ ਰਹੇ। ਮੁਲਾਜ਼ਮਾਂ ਦੀ ਗੱਲ ਹੋਵੇ ਚਾਹੇ ਲੋਕਾਂ ਦੀ ਹਜ਼ਾਰ ਰੁਪਏ ਦੀ ਗੱਲ ਕਰੇ, ਔਰਤਾਂ ਲਈ ਤੱਕ ਨਹੀਂ ਦਿੱਤਾ ਗਿਆ।
ਸਾਰੇ ਪੰਜਾਬ ਦੇ ਲੋਕ ਠਗੇ ਹੋਏ ਮਹਿਸੂਸ ਕਰ ਰਹੇ ਨੇ। ਉਹਨਾਂ ਨੇ ਵਿਸ਼ਵਾਸ ਕੀਤਾ ਸੀ, ਐਡਾ ਵੱਡਾ ਮੈਂਡੇਟ ਕਦੀ ਨਹੀਂ ਦਿੱਤਾ ਗਿਆ ਜਿਹੜਾ ਇਹ ਮੈਂਡੇਟ ਇਹਨਾਂ ਨੂੰ ਮਿਲਿਆ ਸੀ। ਸੋ ਇਹਨਾਂ ਨੂੰ ਸਮਝਣਾ ਚਾਹੀਦਾ ਕਿ ਜਿਹੜੇ ਢਾਈ ਸਾਲ ਰਹਿੰਦੇ ਆ ਲੋਕਾਂ ਦੇ, ਅਸੀਂ ਤਾਂ ਉਮੀਦ ਕਰਦੇ ਹਾਂ ਕਿ ਐਡਾ ਵੱਡਾ ਮੈਂਡੇਟ ਹੈ, ਲੋਕਾਂ ਦੇ ਕੰਮ ਕਰਨਗੇ, ਪਰ ਉਹ ਜਿਹੜੇ ਅੱਜ ਲੋਕ ਸੜਕਾਂ ਤੇ ਆ ਰਹੇ ਨੇ, ਕੋਈ ਲੋਕਾਂ ਦੇ ਕੰਮ ਨਹੀਂ ਹੋ ਰਿਹਾ।
ਪਰ ਹੁਣ ਦੇਖਿਆ ਜਾਵੇ ਦਿੱਲੀ ਦੀ ਜਿਹੜੀ ਸੱਤਾ ਵੀ ਚੇਂਜ ਹੋਣ ਜਾ ਰਹੀ ਹੈ, ਕੇਜਰੀਵਾਲ ਬਦਲ ਰਹੇ ਨੇ ਮੁੱਖ ਮੰਤਰੀ, ਉੱਥੋਂ ਲੱਗਦਾ ਕਿ ਪੰਜਾਬ ਵਿੱਚ ਆ ਕੇ ਉਹ ਸੱਤਾ ਨੂੰ ਸੰਭਾਲਣਗੇ?
ਸਰ, ਸਾਡਾ ਕੰਮ ਹੈ ਲੋਕਾਂ ਦੀ ਆਵਾਜ਼ ਬੁਲੰਦ ਕਰਨਾ। ਇਹ ਨਹੀਂ ਪਾਰਟੀ 'ਚ ਕੀ ਹੋ ਰਿਹਾ, ਨਹੀਂ ਹੋ ਰਿਹਾ, ਸਾਡਾ ਉਹਦੇ ਨਾਲ ਕੋਈ ਮਤਲਬ ਨਹੀਂ।
ਪਰ ਇਸ ਤੋਂ ਪਹਿਲਾਂ ਕਾਂਗਰਸ ਪਾਰਟੀ ਦਾ ਰਾਜ ਸੀ ਤਾਂ ਉਦੋਂ ਲੋਕਾਂ ਦੀ ਆਵਾਜ਼ ਬੁਲੰਦ ਨਹੀਂ ਹੋਈ, ਨਾ ਕਿਸੇ ਨੌਕਰੀਆਂ ਮਿਲੀਆਂ ਤੇ ਲੁੱਟਾਂ ਖੋਹਾਂ ਦਾ ਵਾਰਤਾ ਸੀ।
ਅਸੀਂ ਤਾਂ ਲੋਕ
ਤੇ ਨਸ਼ੇ ਦੀ ਗੱਲ ਕਰੀਏ, ਨਸ਼ਾ ਵੀ ਉਦੋਂ ਚੱਲਦਾ ਸੀ, ਤੇ ਆਪਣੀ ਸਰਕਾਰ ਵੇਲੇ ਕਿਉਂ ਨਹੀਂ ਰੋਕਥਾਮ ਹੋਈ?
ਸਰ, ਮੇਰੀ ਬੇਨਤੀ ਸੁਣੋ। ਅੱਜ ਤੁਸੀਂ ਮਹਿਸੂਸ ਕਰਦੇ, ਤੁਹਾਡੇ ਸਾਥੀ ਪੱਤਰਕਾਰ ਨੇ ਕੁਐਸਚਨ ਕੀਤਾ ਕਿ ਅੱਗੇ ਨਾਲ ਵੀ ਬਹੁਤ ਜ਼ਿਆਦਾ ਵੱਧ ਗਿਆ। ਇਹ ਦੇਖੋ, ਜਿਹੜੀ ਚੀਜ਼ ਹੈ ਨਾ, ਜਦੋਂ ਤੁਸੀਂ ਕੋਈ ਵਾਅਦਾ ਕਰਦੇ ਆ, ਅੱਛਾ ਜੇ ਤੁਸੀਂ ਮਹਿਸੂਸ ਕਰਦੇ ਆ ਇਹ ਗੱਲ ਨੂੰ ਕਿ ਇਹ ਇਹ ਪਹਿਲਾਂ ਚੀਜ਼ਾਂ ਸੀ, ਤਾਂ ਲੋਕਾਂ ਨੇ ਇਹਨਾਂ ਨੂੰ ਐਡਾ ਵੱਡਾ ਮੈਂਡੇਟ ਦਿੱਤਾ ਨਾ। ਲੋਕਾਂ ਨੇ ਕਿਹਾ ਅਕਾਲੀ ਦਲ ਦੇਖ ਲਿਆ, ਬੀਜੇਪੀ ਦੇਖ ਲਈ, ਕਾਂਗਰਸ ਦੇਖ ਲਈ, ਇਹਨਾਂ ਨੂੰ ਮੌਕਾ ਦਈਏ। ਇਹਨਾਂ ਦੀ ਕੋਈ ਕਾਰਗੁਜ਼ਾਰੀ, ਕੋਈ ਕੰਮ ਤਾਂ ਦੇਖ ਕੇ ਲੋਕਾਂ ਨੇ ਵੋਟਾਂ ਨਹੀਂ ਪਾਈਆਂ, ਇੱਕ ਪਰਿਵਰਤਨ ਦੇ ਤਹਿਤ ਲੋਕਾਂ ਨੇ ਵੋਟਾਂ ਪਾਈਆਂ ਨਾ। ਅੱਜ ਪਰਿਵਰਤਨ ਦੇ ਨਾਲ ਜੋ ਪੰਜਾਬ ਦੇ ਲੋਕ ਦੇਖ ਰਹੇ ਨੇ, ਤੁਸੀਂ ਵੀ ਮਹਿਸੂਸ ਕਰ ਰਹੇ ਹੋ, ਅਸੀਂ ਵੀ ਮਹਿਸੂਸ ਕਰ ਰਹੇ ਹਾਂ।
ਠੀਕ ਹੈ ਮੰਡੀ ਵੀ ਮਾੜੇ ਦੋ ਮਿੰਟ ਸਰ।